ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਪੈਂਹਠ, ਜਿੱਥੇ ਕਿ ਆਪਣੇ ਕਾਫੀ ਲੰਬੇ ਸਮੇਂ ਤੋਂ ਮਨਪ੍ਰੀਤ ਮਣੀ ਸਾਈ ਜੀ ਬੜੇ ਅੱਛੇ ਕੰਮ ਕੀਤੇ ਜਾ ਰਹੇ ਨੇ। ਕਿ ਅੱਜ ਦੇਖਿਆ ਜਾਵੇ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਉਹ ਦ੍ਰਿਸ਼ ਦਿਖਾਇਆ ਜਾਵੇ ਉਹ। ਤੇ ਅੱਜ ਮਣੀ ਸਾਈ ਜੀ ਵੱਲੋਂ ਅੱਜ ਚਾਹ ਪਕੌੜੇ ਦਾ ਲੰਗਰ ਲਗਾਇਆ ਹੈਗਾ ਸੀ ਤੇ ਅੱਜ ਉੱਥੇ ਅਸੀਂ ਕਵਰੇਜ ਕਰਨ ਜਾ ਰਹੇ ਹਾਂ। ਤੁਸੀਂ ਜੁੜੇ ਰਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਸਭ ਤੋਂ ਪਹਿਲਾਂ ਇੱਥੇ ਜਿੰਨੀ ਸਮੁੱਚੀ ਸੰਗਤ ਆਈ ਆ, ਮੈਂ ਉਹਨਾਂ ਦਾ ਇੱਥੇ ਆਉਣ ਤੇ ਬੜਾ ਧੰਨਵਾਦ ਕਰਦਾ। ਇਹ ਜਿਹੜਾ ਸਾਡਾ ਸਾਲਾਨਾ ਲੰਗਰ ਆ, ਹਰ ਸਾਲ ਅਸੀਂ ਜਦੋਂ ਪੱਚੀ, ਛੱਬੀ, ਸਤਾਈ ਯਾਨੀ ਦੇਸੀ ਮਹੀਨੇ ਮੁਤਾਬਕ ਗਿਆਰਾਂ, ਬਾਰਾਂ, ਤੇਰਾਂ ਪੋਹ ਵਾਲੇ ਦਿਨ ਇਹ ਲੰਗਰ ਸਾਡਾ ਲਗਾਇਆ ਜਾਂਦਾ ਵਾ। ਇਹ ਲੰਗਰ ਅਸੀਂ ਹਰੇਕ ਸਾਲ ਤਕਰੀਬਨ ਪਿਛਲੇ ਨੌ ਦਸ ਸਾਲਾਂ ਤੋਂ ਰੈਗੂਲਰ ਚਲਾ ਰਹੇ ਹਾਂ ਜੀ। ਲੰਗਰ ਦਾ ਪਰਪਸ ਜਿੱਦਾਂ ਤੁਹਾਨੂੰ ਸਾਡੇ ਭੈਣ ਜੀ ਮੈਡਮ ਨਿੱਕੀ ਕੋਹਲੀ ਜੀ ਨੇ ਪਹਿਲਾਂ ਦੱਸਿਆ ਵਾ, ਇੱਕ ਜਾਗਰੂਕ ਕਰਨਾ ਵਾ, ਆਪਣੇ ਬੱਚਿਆਂ ਨੂੰ ਸੇਧ ਦੇਣ ਦਾ ਵਾ। ਸਾਡੇ ਬੱਚਿਆਂ ਨੂੰ ਪਤਾ ਹੋਵੇ ਵੀ ਸਾਡੇ ਗੁਰੂ ਪੀਰਾਂ ਨੇ, ਸਾਡੇ ਚਾਰ ਸਾਹਿਬਜ਼ਾਦਿਆਂ ਨੇ, ਸਾਡੇ ਸਿੰਘਾਂ ਸ਼ਹੀਦਾਂ ਨੇ ਕਿੱਦਾਂ ਸ਼ਹੀਦੀਆਂ ਪਾ ਕੇ ਸਾਨੂੰ ਇਹ ਤਾਜ ਬਖਸ਼ੇ ਨੇ ਤੇ ਸਾਨੂੰ ਗੁਰਸਿੱਖੀ ਬਖਸ਼ੀ ਆ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਬਖਸ਼ਿਆ। ਇਹ ਲੰਗਰ ਉਸ ਉਸ ਮਹੱਤਵ ਨਾਲ ਅਸੀਂ ਲਗਾਇਆ ਵਾ। ਅੱਜ ਸਾਡੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਪੂਰੇ ਲੁਧਿਆਣੇ ਦੀ ਜਾਨ ਜਿਨ੍ਹਾਂ ਨੂੰ ਕਹਿ ਸਕਦੇ ਹਾਂ, ਰੀੜ੍ਹ ਦੀ ਹੱਡੀ, ਜਿਨ੍ਹਾਂ ਕਰਕੇ ਇੱਕ ਬਦਲਾਅ ਪੰਜਾਬ ਦੇ ਵਿੱਚ ਆਇਆ, ਸਾਡੇ ਸਤਿਕਾਰਯੋਗ ਮਾਸਟਰ ਹਰੀ ਸਿੰਘ ਜੀ, ਸਾਡੇ ਨਿੱਕੀ ਭੈਣ ਜੀ ਬਲਾਕ ਪ੍ਰਧਾਨ ਸਾਹਿਬਾਨ, ਸਾਡੇ ਸਾਰੇ ਸਾਡੇ ਆਪਣੇ ਬਾੜੇਵਾਲ ਸਾਹਿਬ ਜੀ, ਮਨਜੀਤ ਭਾਜੀ, ਕਲੇਰ ਸਾਹਿਬ, ਸਾਡੇ ਯੂਥ ਦੇ ਪ੍ਰਧਾਨ ਸੋਨੂ ਕਲਿਆਣ ਜੀ, ਉਹਨਾਂ ਦੇ ਨਾਲ ਸਾਰੀਆਂ ਟੀਮਾਂ ਪਹੁੰਚੀਆਂ ਨੇ ਜੋ ਲੰਗਰ ਵਿੱਚ ਸਾਡੇ ਨਾਲ ਸੇਵਾ ਕਰ ਰਹੀਆਂ ਨੇ। ਮੈਂ ਇਹਨਾਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦੀ ਹਾਂ। ਮਾਰਕੀਟ ਐਸੋਸੀਏਸ਼ਨ ਸਾਡੀ ਸਾਰੀ, ਕਾਕਾ ਭਾਜੀ ਖੜੇ ਨੇ, ਭੋਲਾ ਭਾਜੀ ਹੋਣੀ ਖੜੇ ਨੇ, ਸਾਰੇ ਵੱਧ ਚੜ੍ਹ ਕੇ ਸਹਿਯੋਗ ਕਰ ਰਹੇ ਨੇ। ਅੱਜ ਸਵੇਰੇ ਅਸੀਂ ਇਹ ਚਾਹ ਪਕੌੜਿਆਂ ਦਾ ਲੰਗਰ ਕਰਾ ਰਹੇ ਹਾਂ, ਦੁਪਹਿਰ ਨੂੰ ਇਹ ਪੂੜੀ ਛੋਲਿਆਂ ਦਾ ਲੰਗਰ ਵਰਤੇਗਾ, ਸ਼ਾਮ ਦੇ ਟਾਈਮ ਜਿੱਦਾਂ ਭੈਣ ਜੀ ਉਹਨਾਂ ਨੇ ਦੱਸਿਆ ਵਾ ਮਿੱਠਾ ਦੁੱਧ ਕੇਸਰ ਵਾਲਾ, ਉਹਦਾ ਲੰਗਰ ਵਰਤਾਇਆ ਜਾਏਗਾ। ਇਹ ਸਾਰਾ ਦਿਨ ਅੱਜ ਸ਼ਾਮ ਤੱਕ ਗੁਰੂ ਮਹਾਰਾਜ ਦੇ ਹੁਕਮਾਂ ਤੱਕ ਇਹ ਲੰਗਰ ਇਦਾਂ ਹੀ ਚੱਲਦਾ ਰਹੂਗਾ। ਸਮੁੱਚੀ ਸੰਗਤ ਨੂੰ, ਸਾਰੇ ਸੇਵਾਦਾਰਾਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਆਓ, ਹਿੱਸਾ ਲਓ ਲੰਗਰ ਦੇ ਵਿੱਚ, ਸੇਵਾ ਕਰੋ। ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਇੱਕ ਵਾਰ ਸਰਹੰਦ ਜ਼ਰੂਰ ਲੈ ਕੇ ਜਾਓ। ਫਤਿਹਗੜ੍ਹ ਸਾਹਿਬ ਦੀ ਧਰਤੀ ਉਹਨਾਂ ਨੂੰ ਦਿਖਾਓ ਵੀ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਤੇ ਇਹ ਕੁਰਬਾਨੀਆਂ ਤੋਂ ਬਾਅਦ ਸਾਡਾ ਸਿੱਖ ਇਤਿਹਾਸ ਸਿਰਜਿਆ ਗਿਆ ਵਾ। ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਪਤਾ ਹੋਵੇ, ਇਹੀ ਬੇਨਤੀ ਆ। ਉਹਨਾਂ ਨੇ ਜਿੱਦਾਂ ਠੰਡ ਹੰਢਾਈ ਆ, ਆਪਾਂ ਠੰਡ ਹੰਢਾ ਕੇ ਸੇਵਾ ਕਰੋ। ਸੇਵਾ ਨਾਲ ਹੀ ਸਾਰਾ ਕੁਝ ਪ੍ਰਮਾਤਮਾ ਨੇ ਤੁਹਾਨੂੰ ਦੇਣਾ ਵਾ। ਇੱਥੇ ਕੋਈ ਰਾਜਨੀਤੀ ਨਹੀਂ, ਕੋਈ ਰਾਜਨੀਤਿਕ ਲੰਗਰ ਨਹੀਂ, ਸਿਰਫ ਸੇਵਾ ਦਾ ਲੰਗਰ ਆ। ਜਿੰਨੇ ਮੇਰੇ ਨਾਲ ਸਤਿਕਾਰਯੋਗ ਸਾਡੇ ਪਤਵੰਤੇ ਸੱਜਣ ਆ, ਇਹ ਸਾਰੇ ਸੇਵਾ ਭਾਵਨਾ ਨਾਲ ਆਏ ਨੇ। ਇਹਦੇ 'ਚ ਹਰੇਕ ਪਾਰਟੀਆਂ ਦੇ ਆਏ। ਪਹਿਲਾਂ ਸਵਾਮੀ ਸੁਖਪਾਲ ਜੀ ਮਹਾਰਾਜ ਆ ਕੇ ਗਏ, ਬੀਜੇਪੀ ਤੋਂ ਆਏ ਨੇ, ਕਾਂਗਰਸ ਚੋਂ ਆਏ ਨੇ, ਸਾਨੂੰ ਉਹਦਾ ਕੋਈ ਨਹੀਂ। ਸਾਡੇ ਲਈ ਸਾਰੇ ਸਾਡੇ ਸਤਿਕਾਰਯੋਗ ਭੈਣ ਭਰਾ ਨੇ, ਸਾਡੇ ਨਾਲ ਸੇਵਾ ਕਰ ਰਹੇ ਨੇ। ਇਹਨਾਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਜੀ।
ਸਰਵੰਸੀ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਰਿਵਾਰ ਦਾ ਜੋ ਸ਼ਹੀਦੀ ਦਿਹਾੜਾ, ਸਿੱਖ ਧਰਮ ਖਾਸ ਕਰਕੇ ਤੇ ਮਾਨਵਤਾ ਦੇ ਹਾਮੀ ਆਮ ਕਰਕੇ ਸਾਰੀ ਦੁਨੀਆ ਦੇ ਵਿੱਚ ਇਸ ਨੂੰ ਬੜੇ ਸ਼ਿੱਦਤ ਦੇ ਨਾਲ ਮਨਾ ਰਹੀ ਆ। ਤੇ ਇਸੇ ਕੜੀ ਦੇ ਵਿੱਚ ਅੱਜ ਸਾਈਂ ਮਨੀ ਜੀ, ਉਹਨਾਂ ਦੀ ਪਰਿਵਾਰ, ਬੇਟੀ ਅਨੂ ਜੀ ਤੇ ਹੋਰ ਉਹਨਾਂ ਦੇ ਸਾਥੀ, ਰਿਸ਼ਤੇਦਾਰ ਤੇ ਮਾਰਕੀਟ ਕਮੇਟੀ ਦੇ ਜੋ ਸਾਰੇ ਕਾਰਕੁਨ ਨੇ, ਉਹ ਇਸ ਦਿਹਾੜੇ ਨੂੰ ਬੜੇ ਹਰਸ਼ੋ ਹੁਲਾਸ ਦੇ ਨਾਲ ਮਨਾ ਰਹੇ ਨੇ। ਔਰ ਇੱਥੇ ਵਾਰਡ ਨੰਬਰ ਪੈਂਹਠ, ਜਿਹੜਾ ਕਿ ਇਕਿਆਸੀ ਸੀ ਪਹਿਲਾਂ, ਉੱਥੇ ਸੇਵਾ ਵੀ ਕਰਦੇ ਆ ਰਹੇ ਨੇ ਇਹ, ਸਮਾਜ ਸੇਵਾ, ਸੋਸ਼ਲ ਸੇਵਾ। ਤੇ ਅੱਜ ਇੱਥੇ ਇਸ ਜਨਮ ਦਿਹਾੜੇ ਨੂੰ ਸਮਰਪਿਤ ਲੰਗਰ ਦਾ ਸ਼ੁਰੂਆਤ ਕੀਤੀ ਗਈ ਹੈ ਤੇ ਸੰਗਤ ਲੰਗਰ ਛਕ ਰਹੀ ਆ ਔਰ ਆਸ਼ੀਰਵਾਦਾਂ ਦੇ ਰਹੀ ਆ ਔਰ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੀ ਆ ਕਿ ਇਹਨਾਂ ਨੂੰ ਸਮੱਤ ਬਖਸ਼ੀ ਪ੍ਰਮਾਤਮਾ, ਇਹਨਾਂ ਨੂੰ ਸਫਲਤਾ ਬਖਸ਼ੀ ਤੇ ਗੁਰੂ ਸਾਹਿਬਾਂ ਦਾ ਜੋ ਇਹ ਸ਼ਹੀਦੀ ਦਿਹਾੜਾ, ਉਸ ਨੂੰ ਸਮਰਪਿਤ ਇਹ ਲੰਗਰ ਆ ਜਿਹੜਾ ਇਹਨਾਂ ਵੱਲੋਂ ਵਰਤਾਇਆ ਜਾ ਰਿਹਾ। ਮੈਂ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਸਫਲਤਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿੱਕੀ ਕੋਹਲੀ ਆਮ ਆਦਮੀ ਪਾਰਟੀ ਤੋਂ ਅੱਜ ਇੱਥੇ ਵਾਰਡ ਨੰਬਰ ਪੈਂਹਠ ਦੇ ਵਿੱਚ ਆਈ ਹਾਂ। ਅ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਮਾਤਾ ਗੁਜਰੀ ਤੇ ਚਾਰ ਸਾਹਿਬਜ਼ਾਦਿਆਂ ਦਾ ਅੱਜ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ, ਜਿਹੜਾ ਉਹਨਾਂ ਦੇ ਉਹਨੂੰ ਸਮਰਪਿਤ ਕਰਦੇ ਹੋਏ ਅ, ਮਨੀ ਸਾਈ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਵਰਕਰ ਹਨ, ਤੇ ਉਹਨਾਂ ਦੀ ਫੈਮਿਲੀ ਦੇ ਵੱਲੋਂ ਇੱਥੇ ਅੱਜ ਪਕੌੜਿਆਂ ਦਾ ਲੰਗਰ ਲਗਾਇਆ ਗਿਆ ਹੈ। ਇਹ ਜਿਹੜਾ ਦਿਹਾੜਾ ਹੈਗਾ, ਬੇਸਿਕਲੀ ਇਹ ਯਾਦ ਕਰਾਉਣ ਦੇ ਲਈ ਹੈਗਾ ਸਿੱਖਾਂ ਨੂੰ ਕਿ ਸਾਡਾ ਜਿਹੜਾ ਕਲਚਰ ਹੈ, ਸਿੱਖ ਇਤਿਹਾਸ ਦਾ ਬਹੁਤ ਹੀ ਰਿਚ ਕਲਚਰ ਹੈ ਔਰ ਜਿਹੜੀਆਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੇ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਨੂੰ ਸਾਨੂੰ ਹਮੇਸ਼ਾ ਹੀ ਮਨਾਂ ਦੇ ਵਿੱਚ ਯਾਦ ਰੱਖਣਾ ਚਾਹੀਦਾ ਹੈ ਕਿ ਸਿੱਖੀ ਲੈਣ ਦੇ ਲਈ ਸਾਡੇ ਜਿਹੜੇ ਗੁਰੂ ਪੀਰ ਹੋਏ ਨੇ ਤੇ ਉਹਨਾਂ ਦੇ ਜਿਹੜੇ ਬੱਚੇ ਨੇ, ਕਿਹੜੀਆਂ-ਕਿਹੜੀਆਂ ਕੁਰਬਾਨੀਆਂ ਦੇ ਕੇ ਉਹਨਾਂ ਨੇ ਸਾਨੂੰ ਇਹ ਜਿਹੜੇ ਅੱਜ ਦੇ ਦਿਨ ਦਿਖਾਏ ਹਨ। ਉਹਨਾਂ ਨੂੰ ਯਾਦ ਰੱਖਦੇ ਹੋਏ ਸਾਨੂੰ ਹਮੇਸ਼ਾ ਅੱਗੇ ਆਪਣੇ ਕਲਚਰ ਨੂੰ ਲੈ ਕੇ ਚੱਲਣ ਦਾ ਇੱਕ ਸੰਦੇਸ਼ਾ ਦਿੱਤਾ ਜਾ ਰਿਹਾ ਹੈ, ਇਹ ਛੋਟਾ ਜਿਹਾ ਲੰਗਰ ਲਗਾ ਕੇ ਜੀ।
ਜਿਵੇਂ ਕਿ ਹਰੇਕ ਪਾਸੇ ਚਾਹ ਪਕੌੜੇ ਦਾ ਲੰਗਰ ਲਗਾਇਆ ਜਾ ਰਿਹਾ, ਅੱਜ ਇੱਥੇ ਲਗਾ ਰਿਹਾ ਤੇ ਬਾਹਰ ਜੀਟੀ ਰੋਡ ਦੇ ਉੱਤੇ ਵੀ ਲਗਾਇਆ ਜਾ ਰਿਹਾ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਲੰਗਰ ਲਗਾਉਣ ਦਾ ਜਿਹੜਾ ਪਰਪਸ ਹੈ, ਇਹ ਇੱਕ ਇਹੀ ਪਰਪਸ ਹੈ ਕਿ ਸਿਰਫ ਅਸੀਂ ਲੋਕਾਂ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ। ਇਹ ਇੱਕ ਸਿਰਫ ਟੋਕਨ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਪ੍ਰਸ਼ਾਦ ਦਿੱਤਾ ਜਾ ਰਿਹਾ ਹੈ, ਇਹ ਇੱਕ ਟੋਕਨ ਹੈ, ਲੋਕਾਂ ਨੂੰ ਪਤਾ ਚੱਲਦਾ ਕਿ ਕਿਉਂ ਲੰਗਰ ਲਗਾਇਆ ਜਾ ਰਿਹਾ ਹੈ। ਲੰਗਰ ਲਗਾਉਣ ਦਾ ਪਰਪਸ ਇਹੀ ਹੈ ਕਿ ਅਸੀਂ ਲੋਕਾਂ ਨੂੰ ਦੱਸਦੇ ਹਾਂ, ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਸ਼ਹਾਦਤਾਂ ਨੂੰ, ਸਾਡੇ ਇਤਿਹਾਸ ਨੂੰ ਭੁੱਲਣਾ ਨਹੀਂ ਚਾਹੀਦਾ। ਤਿੰਨ ਸੌ ਸਾਲ ਹੋਣ ਦੇ ਬਾਵਜੂਦ ਵੀ ਅਸੀਂ ਅੱਜ ਉਸ ਦਿਹਾੜੇ ਨੂੰ ਅੱਗੇ ਨਾਲੋਂ ਹੋਰ ਜ਼ਿਆਦਾ ਜੋਰਾਂ ਸ਼ੋਰਾਂ ਨਾਲ ਯਾਦ ਕਰਦੇ ਹਾਂ। ਅ, ਕਈ ਥਾਵਾਂ ਤੇ ਪਕੌੜਿਆਂ ਦੇ ਲੰਗਰ, ਕਈ ਥਾਵਾਂ ਤੇ ਤੁਸੀਂ ਦੇਖ ਰਹੇ ਹੋ ਗਰਮ ਦੁੱਧ ਦੇ ਲੰਗਰ ਲਗਾਏ ਜਾ ਰਹੇ ਨੇ, ਤਾਂ ਕਿ ਅਸੀਂ ਇਸ ਚੀਜ਼ ਨੂੰ ਯਾਦ ਰੱਖੀਏ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਸਿੱਖ ਇਤਿਹਾਸ ਨੂੰ ਅੱਗੇ ਲਿਜਾਣ ਦਾ ਸੰਦੇਸ਼ ਦੇ ਸਕੀਏ।
ਅੱਜ ਅਸੀਂ ਆਪਣਾ ਮਾਰਕੀਟ ਐਸੋਸੀਏਸ਼ਨ ਵੱਲੋਂ, ਮਣੀ ਸਾਈਂ ਜੀ ਸਾਡੇ ਆਪਣੇ ਆਮ ਆਦਮੀ ਪਾਰਟੀ ਤੋਂ, ਤੇ ਮੈਂ ਮਾਰਕੀਟ ਇੰਸਟੀਟਿਊਸ਼ਨ ਦਾ ਪ੍ਰਧਾਨ ਹੋਣ ਕਰਕੇ ਕਾਕਾ ਇੰਜੀਨੀਅਰ ਨਾਮ ਇਹਦਾ, ਤੇ ਅਸੀਂ ਲੰਗਰ ਲਾ ਰਹੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਕੁਰਬਾਨੀਆਂ ਵਾਸਤੇ। ਤੇ ਇਹ ਲੰਗਰ ਹਮੇਸ਼ਾ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਸਾਡਾ, ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਸ਼ਹੀਦੀਆਂ ਦੇ ਕੇ ਕਿੱਦਾਂ ਕੁਰਬਾਨੀਆਂ ਦੇ ਕੇ ਇੱਕ ਸਿੱਖੀ ਕੌਮ ਨੂੰ ਉੱਚਾ ਕੀਤਾ ਤੇ ਪਾਇਆ। ਅਸੀਂ ਇਹੀ ਚਾਹੁੰਦੇ ਹਾਂ ਬੱਚਿਆਂ ਨੂੰ ਉਸ ਚੀਜ਼ ਦਾ, ਸਾਡੀ ਕਲਚਰ ਦਾ ਪਤਾ ਲੱਗੇ ਕਿ ਕਿੱਦਾਂ ਕੁਰਬਾਨੀਆਂ ਦੇ ਕੇ ਦੇਸ਼ ਚਲਾਇਆ, ਆਜ਼ਾਦ ਕੀਤਾ ਹੈ ਉਹਨਾਂ ਨੇ। ਇਹ ਲੰਗਰ ਇੱਦਾਂ ਹੀ ਪਰਮਾਤਮਾ ਬਣਾਈ ਰੱਖੇ, ਮਿਲ ਵਰਤਨ ਰੱਖੇ ਸਾਡਾ, ਤੇ ਇੱਦਾਂ ਹੀ ਚੱਲਦਾ ਰਹੇਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਮਾਰਕੀਟ ਵਾਲੇ ਮਹੱਲਾ ਨਿਵਾਸੀਆਂ ਨੇ ਅੱਜ ਗੁਰੂ ਜੀ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਇਹ ਲੰਗਰ ਦੀ ਸੇਵਾ ਲਿੱਤੀ ਹੈ। ਅਸੀਂ ਤਾਂ ਲਾਉਣ ਵਾਲੇ ਕੁਛ ਨਹੀਂ ਹੈ, ਪਰਮਾਤਮਾ ਲਵਾਉਂਦਾ। ਉਹਨਾਂ ਦੇ ਦਿਨ ਦਿਹਾੜੇ ਤੇ ਬਹੁਤ ਵਧੀਆ ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਕੀਤਾ, ਬਹੁਤ ਹੀ ਵਧੀਆ ਹੈ।
ਕੀ ਕਹਿਣਾ ਚਾਹੋਗੇ, ਲਾਸਟ ਮੈਸੇਜ ਕੀ ਹੈਗਾ ਜੀ?
ਬਸ ਇਹੀ ਹੈ ਮੈਸੇਜ ਤਾਂ ਸਾਰਿਆਂ ਲਈ ਇਹੀ ਹੁੰਦਾ ਵੀ ਇੱਕ ਏਕਤਾ ਭਾਈਚਾਰਾ ਬਣਾਈ ਰੱਖਣਾ ਚਾਹੀਦਾ, ਬੱਚਿਆਂ ਨੂੰ ਗੁਰੂਆਂ ਬਾਰੇ ਸਿੱਖਿਆ ਦੇਣੀ ਚਾਹੀਦੀ ਹੈ, ਜੋ ਸਾਡੇ ਗੁਰੂਆਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ ਉਹਨਾਂ ਬਾਰੇ ਸਾਰੀ ਸਿੱਖਿਆ ਮਿਲਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੀ ਸਾਈਂ ਜੀ ਅਤੇ ਉਹਨਾਂ ਦੀ ਧਰਮ ਪਤਨੀ ਅਨੂ ਸਾਈਂ ਜੀ, ਜੋ ਵਾਰਡ ਨੰਬਰ ਪੈਂਹਠ ਦੇ ਵੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਅੱਜ ਉਹਨਾਂ ਵੱਲੋਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਚਾਹ ਪਕੌੜੇ ਦਾ ਲੰਗਰ ਦਾ ਆਯੋਜਨ ਕੀਤਾ ਗਿਆ ਸੀਗਾ, ਜੋ ਅੱਜ ਇਹਨਾਂ ਨੇ ਦਿਲੋਂ ਅੱਜ ਸੇਵਾ ਕੀਤੀ ਹੈ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਔਰ ਪੂਰਾ ਏਰੀਆ, ਪੂਰਾ ਇਲਾਕਾ ਇਹਨਾਂ ਦੇ ਨਾਲ ਹੈ। ਆਉਣ ਵਾਲੇ ਸਮੇਂ 'ਚ ਇਹ ਬਹੁਤ ਤਰੱਕੀ ਕਰਨਗੇ। ਅਸੀਂ ਸਾਰੇ ਇਹਨਾਂ ਦੀ ਇਸ ਸੇਵਾ ਵਿੱਚ ਅਸੀਂ ਵੀ ਇਹਨਾਂ ਦੇ ਨਾਲ, ਇਹਨਾਂ ਨੇ ਸਾਨੂੰ ਜੋ ਅੱਜ ਸਾਡੀ ਡਿਊਟੀ ਲਾਈ, ਅਸੀਂ ਅੱਜ ਆਏ ਹਾਂ। ਸੋ ਸਾਡੇ ਲਈ ਕਿਤੇ ਵੀ ਕੋਈ ਸੇਵਾ ਦੀ ਲੋੜ ਹੈ, ਤਨ ਮਨ ਧਨ ਨਾਲ ਅਸੀਂ ਇਸ ਪਰਿਵਾਰ ਨਾਲ ਖੜ੍ਹੇ ਹਾਂ।
ਜਿਵੇਂ ਕਿ ਆਏ ਸਾਲ ਆਏ ਦਿਨਾਂ ਦੇ ਵਿੱਚ ਸ਼ਹੀਦਾਂ ਨੂੰ ਪ੍ਰਣਾਮ ਕੀਤਾ ਜਾਂਦਾ ਹੈ, ਜਗ੍ਹਾ ਜਗ੍ਹਾ ਲੰਗਰ ਲਗਾਏ ਜਾਂਦੇ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਪੰਜਾਬ ਹੀ ਹੈ ਇੱਕ ਦੇਖੋ ਕੈਸਾ ਸੂਬਾ ਜਿਹਦੇ 'ਚ ਧਰਮ ਦਾ ਆਪਾਂ ਕਹਿ ਲਈਏ ਵੀ ਕਾਫੀ ਉਤਸ਼ਾਹ ਹੁੰਦਾ। ਪਿੰਡਾਂ 'ਚ ਦੇਖ ਲਓ ਸਾਰੇ, ਆਪਾਂ ਜੀਟੀ ਰੋਡ, ਦਿੱਲੀ ਰੋਡ ਜਾਈਏ, ਲੰਗਰ ਹੀ ਲੰਗਰ ਨਜ਼ਰ ਆ ਰਹੇ ਆਪਾਂ ਨੂੰ, ਔਰ ਲੋਕ ਦਿਲੋਂ ਉਤਸ਼ਾਹ ਨਾਲ ਸੇਵਾ ਕਰ ਰਹੇ ਹਨ। ਬੱਚੇ ਵੀ ਛੋਟੇ ਛੋਟੇ ਪੰਜ ਪੰਜ ਸਾਲ, ਦਸ ਦਸ ਸਾਲ ਦੇ ਬੱਚੇ ਵੀ ਸੇਵਾ ਵਿੱਚ ਹਿੱਸਾ ਪਾ ਰਹੇ ਨੇ। ਜੋ ਅੱਜ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਦੇਖੋ ਕਿੰਨੀ ਸੰਗਤ ਉੱਥੇ, ਕਿੰਨੇ ਲੱਖਾਂ ਦੀ ਤਾਦਾਦ 'ਚ ਸੰਗਤ ਨੇ ਉੱਥੇ ਦਰਸ਼ਨ ਕੀਤੇ ਨੇ ਫਤਿਹਗੜ੍ਹ ਸਾਹਿਬ। ਬਹੁਤ ਖੁਸ਼ੀ ਦੀ ਗੱਲ ਹੈ ਜੀ। ਇੱਦਾਂ ਉਹਨਾਂ ਵਾਕਈ ਪੰਜਾਬ 'ਚ ਇਸ ਤਰ੍ਹਾਂ ਧਰਮ ਦਾ ਇਸ ਤਰ੍ਹਾਂ ਉਹਨਾਂ ਨੂੰ ਸਮਝ ਆ ਰਹੀ ਹੈ ਬੱਚਿਆਂ ਨੂੰ ਵੀ ਸਾਹਿਬਜ਼ਾਦਿਆਂ ਨੇ ਕਿੱਦਾਂ ਸ਼ਹਾਦਤ ਦਿੱਤੀ ਸੀ। ਅੱਜ ਬੱਚੇ ਅੱਜ ਇਸ ਸਮਝ ਰਹੇ ਨੇ, ਅੱਜ ਬੱਚਿਆਂ ਨੂੰ ਵੀ ਅੱਜ ਇਹ ਸਿੱਖਿਆ ਮਿਲ ਰਹੀ ਹੈ।
ਆਉਣ ਦੀ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਆਉਂਦੀ ਪੀੜ੍ਹੀ ਨੂੰ ਅਸੀਂ ਕਹਿਣਾ ਚਾਹਾਂਗੇ ਵੀ ਇਸ ਤਰ੍ਹਾਂ ਹੀ ਨਸ਼ਿਆਂ ਤੋਂ ਦੂਰ ਹੋ ਕੇ ਇਸ ਤਰ੍ਹਾਂ ਹੀ ਸੇਵਾ ਕਰਨ ਔਰ ਆਪਣੀਆਂ ਪੜ੍ਹਾਈਆਂ ਵੱਲ ਵੀ ਧਿਆਨ ਦੇਣ, ਆਪਣੇ ਰੁਜ਼ਗਾਰਾਂ ਵੱਲ ਧਿਆਨ ਦੇਣ, ਇਸ ਨਸ਼ਿਆਂ ਤੋਂ ਦੂਰ ਹਟਣ। ਔਰ ਇਹੀ ਅਸੀਂ ਉਹਨਾਂ ਨੂੰ ਕਹਿਣਾ ਚਾਹਾਂਗੇ ਵੀ ਮਾੜੀਆਂ ਸੰਗਤਾਂ ਤੋਂ, ਮਾੜੇ ਜਿਹੜੀ ਸੰਗਤ ਆ ਉਹ ਤੋਂ ਦੂਰ ਰਹਿਣ।
ਜੋ ਅੱਜ ਅਸੀਂ ਦੇਖ ਰਹੇ ਹਾਂ, ਬਹੁਤ ਹੀ ਅੱਜ ਸਾਨੂੰ ਦਿਲ ਨੂੰ ਅੱਛਾ ਵਧੀਆ ਨਜ਼ਰ ਆਉਂਦਾ ਵੀ ਚਲੋ ਹਰ ਕੋਈ ਸੇਵਾ ਕਰ ਰਿਹਾ ਸਾਹਿਬਜ਼ਾਦਿਆਂ ਦੀ ਯਾਦ ਨੂੰ। ਅੱਛੀ ਉਹਨਾਂ ਨੇ ਸੇਵਾ ਕੀਤੀ, ਸਾਰੇ ਪੰਜਾਬ 'ਚ ਹੀ ਬਹੁਤ ਅੱਛਾ ਮੈਸੇਜ ਲੱਗਿਆ ਹੋਇਆ।
ਅੱਜ ਛੋਟੇ ਸਾਹਿਬਜ਼ਾਦਿਆਂ ਦੀ ਨਿੱਘੀ ਯਾਦ ਦੇ ਵਿੱਚ ਪੰਜਾਬ ਦੇ ਹਰ ਗਲੀ ਕਸਬੇ ਦੇ ਵਿੱਚ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਲੰਗਰ ਲਗਾਏ ਜਾ ਰਹੇ ਨੇ ਜਾਂ ਉਹਨਾਂ ਦੀ ਯਾਦ ਨੂੰ ਸਮਰਪਿਤ ਸਮਾਗਮ ਕੀਤੇ ਜਾ ਰਹੇ ਨੇ, ਉਹਨਾਂ ਦੀ ਲੜੀ ਦੇ ਵਿੱਚ ਲੁਧਿਆਣੇ ਦੇ ਅੰਦਰ ਅੱਜ ਹੈਬੋਵਾਲ ਏਰੀਏ 'ਚ ਜਿੱਥੇ ਮਨੀ ਸਾਈਂ ਜੀ, ਅਨੂ ਜੀ ਦੀ ਤਰਫੋਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਕਰਦੇ ਹੋਏ ਲੰਗਰ ਦਿਨ ਰਾਤ ਲਈ ਲਗਾਇਆ ਗਿਆ ਵਾ, ਸੰਗਤਾਂ ਨੂੰ ਨਿਹਾਲ ਕਰ ਰਹੇ ਨੇ ਔਰ ਉਹਦੇ ਨਾਲ ਇੱਕ ਚੰਗੀ ਸੋਚ ਦੇ ਰਹੇ ਨੇ, ਸੇਧ ਦੇ ਰਹੇ ਨੇ ਕਿ ਪੰਜਾਬ ਗੁਰੂਆਂ, ਪੀਰਾਂ, ਸੰਤਾਂ, ਫਕੀਰਾਂ ਦੀ ਧਰਤੀ ਹੈ, ਕੁਰਬਾਨੀਆਂ ਦੀ ਧਰਤੀ ਹੈ, ਕਈ ਸ਼ਹੀਦਾਂ ਦੇ ਖੂਨ ਨਾਲ ਸਿੰਚੀ ਹੋਈ ਧਰਤੀ ਹੈ ਤੇ ਉਹ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਤੋਂ ਤੇ ਉਹਨਾਂ ਦੀ ਕੁਰਬਾਨੀ ਤੋਂ ਆਉਣ ਵਾਲੀ ਪੀੜ੍ਹੀ ਨੂੰ ਵੀ ਸੇਧ ਦੇਣ ਦੀ ਲੋੜ ਹੈ ਕਿ ਜੇ ਪੰਜਾਬ ਦੇ ਅੰਦਰ ਕਈ ਸੈਂਕੜੇ ਸਾਲ ਤੋਂ ਪਹਿਲਾਂ ਵੀ ਜਿਹੜੀ ਸ਼ਹੀਦੀ ਦੇਣ ਦੀ ਪ੍ਰਥਾ ਵਾ, ਉਹ ਛੋਟੇ ਸਾਹਿਬਜ਼ਾਦਿਆਂ ਤੋਂ ਚੱਲੀ ਆ ਰਹੀ ਹੈ। ਜਿਹੜੀ ਉਹਨਾਂ ਦੀ ਸ਼ਹੀਦੀ ਹੈ, ਸਾਡੇ ਲਈ ਕਹਿੰਦੇ ਨੇ ਵੀ ਇੱਕ ਸਤਿਕਾਰਯੋਗ ਸੇਖ ਹੈਗੀ ਹੈ, ਸੀਖ ਹੈਗੀ ਹੈ, ਸੇਧ ਹੈਗੀ ਹੈ ਕਿ ਆਉਣ ਵਾਲੀ ਪੀੜ੍ਹੀ ਵੀ ਪੰਜਾਬ, ਪੰਜਾਬੀਅਤ ਦੇ ਲਈ, ਪੰਜਾਬ ਦੀ ਸਾਂਝੀ ਵਾਲਤਾ ਲਈ ਕੰਮ ਕਰੇ।
ਜੈ ਕਰਾਏ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ,
ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਅੱਜ ਛੋਟੇ ਸਾਹਿਬਜ਼ਾਦਿਆਂ ਜੀ ਦਾ ਸ਼ਹੀਦੀ ਦਿਵਸ ਤੇ ਜਿਹੜਾ ਇਹ ਲੰਗਰ ਮਨੀ ਸਾਈ ਜੀ ਵੱਲੋਂ ਲਾਇਆ ਗਿਆ, ਤੇ ਮੈਂ ਛੋਟੇ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਪ੍ਰਣਾਮ ਕਰਦਾ ਤੇ ਉਹਨਾਂ ਦੇ ਇਸ ਉਪਰਾਲੇ ਲਈ ਮਨੀ ਸਾਈ ਜੀ ਦੇ ਬਹੁਤ ਬਹੁਤ ਉਹਨਾਂ ਨੂੰ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਇਹ ਲੰਗਰ ਲਾਇਆ ਹੈ, ਤੇ ਇਹ ਐਦਾਂ ਹੀ ਉਪਰਾਲੇ ਕਰਦੇ ਰਹਿਣ ਤੇ ਰੱਬ ਇਹਨਾਂ ਨੂੰ ਐਦਾਂ ਹੀ ਬਖਸ਼ ਦੇਵੇ। ਜੈ ਕਰਾਏ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਜਿਹੜਾ ਇਹ ਹਫਤਾ ਚੱਲ ਰਿਹਾ ਸ਼ਹੀਦੀ ਦਿਵਸ, ਇਹਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਜਿਹੜਾ ਆਪਣੇ ਧਰਮ ਦੀ ਰੱਖਿਆ ਲਈ ਵੀ ਆਪਣਾ ਧਰਮ ਨਹੀਂ ਬਦਲਣਾ, ਮੈਂ ਆਪਣੇ ਧਰਮ ਦੇ ਨਾਲ ਹੀ ਲੱਗਿਆ ਰਹਿਣਾ ਹੈ, ਉਹਦੇ ਖਾਤਰ ਜਿਹੜੀ ਸ਼ਹੀਦੀਆਂ ਦਿੱਤੀਆਂ ਉਹ ਅਸੀਂ ਸਾਰੇ ਲੋਕ ਯਾਦ ਕਰ ਰਹੇ ਹਾਂ। ਔਰ ਸਾਈਂ ਜੀ ਨੇ ਜਿਹੜਾ ਇੱਥੇ ਲੰਗਰ ਲਗਾਇਆ, ਉਹਨਾਂ ਦੀ ਯਾਦਾਂ ਦੇ ਵਿੱਚ ਬਹੁਤ ਹੀ ਅੱਛਾ ਉਪਰਾਲਾ ਕੀਤਾ ਹੈ। ਔਰ ਇਹ ਵੈਸੇ ਵੀ ਏਰੀਆ ਦੇ ਵਿੱਚ ਵਧੀਆ ਅੱਛੇ ਉਪਰਾਲੇ ਕਰਦੇ ਰਹਿੰਦੇ ਨੇ ਔਰ ਸ਼ਹੀਦਾਂ ਨੂੰ ਯਾਦ ਕਰਨਾ ਸਾਡਾ ਫਰਜ਼ ਹੈ ਔਰ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਤਾਂ ਬਹੁਤ ਹੀ ਲੋੜ ਹੈ। ਇਹ ਬੱਚਿਆਂ ਨੂੰ ਵੀ ਇਹਨਾਂ ਦੀ ਸਿੱਖਿਆ ਦੇਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਵੀ ਅਸੀਂ ਧਰਮ ਦੇ ਲਈ ਪ੍ਰਤੀ ਕੱਟੜ ਰਹੀਏ।
ਹਾਂਜੀ, ਅ, ਮੇਰਾ ਨਾਂ ਜੀ ਬਲਵਿੰਦਰ ਸਿੰਘ ਆ, ਮੈਂ ਬਲਾਕ ਪ੍ਰੈਜ਼ੀਡੈਂਟ ਆ ਆਮ ਆਦਮੀ ਪਾਰਟੀ ਤੋਂ। ਤੇ ਸਾਡੇ ਬਾਈ ਜੀ ਹੁਣੀ ਪੈਂਹਠ ਨੰਬਰ ਵਾਰਡ ਤੋਂ ਮਨੀ ਜੀ, ਇਹ ਬੜੇ ਪਹਿਲਾਂ ਤੋਂ ਹੀ ਇਹ ਜਿੱਦਾਂ ਧਾਰਮਿਕ ਬਿਰਤੀ ਤੋਂ ਲੱਗੇ, ਲੰਗਰ ਇਹਨਾਂ ਦਾ ਪ੍ਰੋਪਰ ਚੱਲਦਾ ਹੀ ਰਹਿੰਦਾ। ਇਹਨਾਂ ਦੇ ਪ੍ਰੋਗਰਾਮ ਤੇ ਅਸੀਂ ਮੋਸਟਲੀ ਜੀ ਸਾਰੇ ਹੀ ਆਉਂਦੇ ਆ। ਇਹ ਸਾਡੇ ਪਰਿਵਾਰ ਦੇ ਬੜੇ ਸਾਂਝੇ, ਸਾਡਾ ਪਰਿਵਾਰ ਦਾ ਜੀ ਇਹ, ਤੇ ਸਾਨੂੰ ਅਸੀਂ ਵਧਾਈਆਂ ਇਹਨਾਂ ਨੂੰ ਦਿੰਦੇ ਹਾਂ ਜੀ ਵੀ ਇਹਨਾਂ ਨੇ ਅੱਜ ਦੇ ਜਿੰਨਾ ਇਹ ਜੋ ਮਾਹੌਲ ਚੱਲਦਾ ਪਿਆ ਸ਼ਹੀਦੀ ਪੁਰਬ ਦੇ ਵਿੱਚ ਇਹਨਾਂ ਨੇ ਲੰਗਰ ਲਾਇਆ ਜੋ ਵੀ ਹੈ ਨਾ, ਇਹ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ ਸਾਡੀਆਂ, ਸਾਡੇ ਲਈ ਕੀ ਕੀਤਾ ਸਾਡੇ ਗੁਰੂ ਸਾਹਿਬਾਨ ਨੇ, ਸਾਡੇ ਸਾਹਿਬਜ਼ਾਦਿਆਂ ਨੇ। ਇਹ ਬਹੁਤ ਵਧੀਆ ਇਹਨਾਂ ਨੇ ਪਹਿਲ ਕਦਮੀ ਕੀਤੀ ਹੈ ਜੀ ਤੇ ਅਸੀਂ ਬਹੁਤ ਵਧਾਈਆਂ ਦਿੰਦੇ ਹਾਂ।
ਜਿਵੇਂ ਕਿ ਆਏ ਦਿਨਾਂ 'ਚ ਆਏ ਸਾਲ ਦੇ ਵਿੱਚ ਗੁਰੂ ਘਰ ਦੇ ਲੰਗਰ ਲਗਾਏ ਜਾਂਦੇ ਨੇ, ਔਰ ਆਉਣ ਵਾਲੇ ਪੀੜ੍ਹੀ ਨੂੰ ਆਉਣ ਵਾਲੇ ਕੀ ਕਹਿਣਾ ਚਾਹੋਗੇ?
ਕੀ ਰਹੇ?
ਆਉਣ ਵਾਲੇ ਆਉਣ ਵਾਲੇ ਟਾਈਮ ਦੇ ਵਿੱਚ ਗੁਰੂ ਘਰ ਦਾ ਲੰਗਰ ਲਗਾਇਆ ਜਾਂਦਾ ਹੈ ਆਏ ਆਏ ਸਾਲ, ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ ਜੀ, ਆਪਾਂ ਗੁਰੂ ਸਾਹਿਬ ਦੀ ਕੁਰਬਾਨੀਆਂ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਪੱਗ ਖਾਤਰ ਲਾ ਲਓ, ਚਾਹੇ ਧਰਮ ਖਾਤਰ ਲਾ ਲਓ, ਉਹ ਸਰਬ ਸਾਂਝੇ ਸੀ, ਸਾਰੇ ਇੱਕ ਧਰਮ ਦੇ ਸੀ। ਜਿੰਨੇ ਹੁਣ ਨਸ਼ਿਆਂ ਦੀਆਂ ਕ੍ਰਿਤੀਆਂ ਪੰਜਾਬ ਨੂੰ ਖਾ ਰਹੀਆਂ ਨੇ, ਜਿੰਨੀਆਂ ਹੁਣ ਮਾਹੌਲ ਖਰਾਬ ਹੋ ਰਿਹਾ ਇਹਨਾਂ ਚੀਜ਼ਾਂ ਨੂੰ, ਆਪਾਂ ਸਰਕਾਰਾਂ ਨੂੰ ਸਾਰਾ ਦੋਸ਼ ਦੇਣ ਲੱਗ ਜਾਂਦੇ ਹਾਂ। ਸਾਨੂੰ ਆਪ ਵੀ ਬਦਲਣਾ ਚਾਹੀਦਾ ਜੀ, ਆਪ ਪਹਿਲ ਕਦਮੀ ਕਰੀਏ, ਐਦਾਂ ਦੇ ਸਾਂਝੇ ਪ੍ਰੋਗਰਾਮਾਂ ਵਿੱਚ ਹਿੱਸਾ ਪਾਈਏ, ਇੱਕ ਦੂਜੇ ਦਾ ਸਾਥ ਦਈਏ, ਪਿਆਰ ਨਾਲ ਨਸ਼ਿਆਂ ਨੂੰ ਤੌਬਾ ਕਰੀਏ ਤੇ ਕੁਰਬਾਨੀਆਂ ਨੂੰ ਅਸੀਂ ਹਮੇਸ਼ਾ ਯਾਦ ਰੱਖੀਏ ਉਹਨਾਂ ਦੀਆਂ।
ਲਾਸਟ ਮੈਸੇਜ ਕੀ ਹੈਗਾ ਆਪਣੇ ਮਣੀ ਸਾਈਂ ਦਾ?
ਮਨੀ ਸਾਈਂ ਦੀ ਤਾਂ ਇਹੀ ਹੈ ਕਿ ਇਹਨਾਂ ਦੀ ਬਹੁਤ ਬਹੁਤ ਇਹਨਾਂ ਨੂੰ ਵਧਾਈਆਂ ਇਹ ਚੀਜ਼ਾਂ ਦੀਆਂ। ਇਹ ਵੱਧ ਚੜ੍ਹ ਕੇ ਐਦਾਂ ਦੇ ਪ੍ਰੋਗਰਾਮ ਹਿੱਸਾ ਲੈਂਦੇ ਨੇ, ਕਈ ਕੈਂਪ ਲਗਾਉਂਦੇ ਨੇ। ਇਹ ਸਾਡੇ ਪੈਂਹਠ ਨੰਬਰ ਵਾਰਡ ਦੀ ਸ਼ਾਨ ਨੇ ਤੇ ਅਸੀਂ ਚਾਹੁੰਦੇ ਹਾਂ ਇਹ ਹੋਰ ਵੱਧ ਤੋਂ ਵੱਧ ਐਦਾਂ ਹੀ ਲੋਕਾਂ ਦੇ ਸਹਿਯੋਗ ਨਾਲ ਤੇ ਐਦਾਂ ਲੰਗਰ ਚੱਲਦੇ ਰਹਿਣ ਜੀ, ਖੁਸ਼ੀਆਂ ਮਿਲਦੀਆਂ ਰਹਿਣ ਸਾਰਾ।
ਦੇਖੋ, ਉਹ ਸ਼ਹੀਦੀ ਬਾਰੇ ਤਾਂ ਆਪਾਂ ਕੁਝ ਕਹਿ ਹੀ ਨਹੀਂ ਸਕਦੇ ਜਿਹੜੀ ਸ਼ਹੀਦੀ ਉਹਨਾਂ ਨੇ ਦਿੱਤੀ ਹੈ। ਜਿਹੜਾ ਅੱਜ ਲੰਗਰ ਲਾਇਆ ਗਿਆ, ਇਹ ਸਾਡੇ ਮਣੀ ਸਾਈਂ ਵੱਲੋਂ, ਮੇਰਾ ਪੁੱਤਰ ਲੱਗਦਾ, ਉਹਦੇ ਵੱਲੋਂ ਅੱਜ ਚਾਹ ਦਾ ਪਕੌੜਿਆਂ ਦਾ ਲੰਗਰ ਲਾਇਆ ਗਿਆ। ਮਾਲਕ ਇੱਦਾਂ ਹੀ ਬੱਚਿਆਂ ਤੇ ਕਿਰਪਾ ਕਰਨ, ਇੱਦਾਂ ਹੀ ਲੰਗਰ ਲਗਾਉਂਦੇ ਰਹਿਣ। ਆਉਣ ਵਾਲੀ ਪੀੜ੍ਹੀ ਨੂੰ ਇਹੀ ਹੈ ਵੀ ਨਸ਼ਿਆਂ ਵਿੱਚੋਂ ਨਿਕਲੋ ਤੇ ਇੱਦਾਂ ਲੰਗਰ ਲਗਾਓ ਤੇ ਤੁਹਾਡੇ ਲੁਧਿਆਣੇ ਵਿੱਚ ਸੁੱਖ ਸ਼ਾਂਤੀ ਰਵੇ, ਤੰਦਰੁਸਤੀਆਂ ਰਹਿਣ, ਚਾਰੋਂ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਰਹਿਣ। ਤੇ ਜਿਹੜੀ ਮਾਲਕ ਨੇ ਸ਼ਹੀਦੀ ਦਿੱਤੀ ਹੈ, ਉਹ ਸ਼ਹੀਦੀ ਨੂੰ ਹਰ ਵਕਤ ਯਾਦ ਰੱਖੋ। ਉਹਨਾਂ ਦੀ ਸ਼ਹੀਦੀ ਦਿੱਤੀ ਤੇ ਹੀ ਅੱਜ ਆਪਾਂ ਰਾਜ ਕਰ ਰਹੇ ਹਾਂ ਸਾਰੇ ਜਾਣੇ। ਅਨੁਮਨੀ ਸਾਈਂ ਮੇਰੇ ਬੱਚੇ ਆ, ਇੱਦਾਂ ਹੀ ਮਾਲਕ ਇਹਨਾਂ ਤੇ ਕਿਰਪਾ ਬਣਾਈ ਰੱਖਣ, ਇੱਦਾਂ ਹੀ ਇਹ ਲੰਗਰ ਲਾਉਂਦੇ ਰਹਿਣ। ਇਹੀ ਹੱਥਾਂ ਦਾ ਦਾਨ ਹੈ ਜਿਹੜਾ ਕੰਮ ਆਉਣਾ ਹੈ।